ਜਦੋਂ ਪਤਾ ਲੱਗਾ ਕਿ ਸਿੱਧੂ ਮੂਸੇਵਾਲੇ ਦਾ ਛੋਟਾ ਵੀਰ ਦੁਨੀਆ ਤੇ ਆ ਗਿਆ, ਤਾਂ ਬਾਈ ਨੇ ਟਿਕਟ ਫੜੀ ਤੇ ਕੈਨੇਡਾ ਤੋਂ ਸਿੱਧਾ ਭੱਜ ਕੇ ਮੂਸੇਵਾਲੇ ਦੇ ਘਰ ਦੇ ਵਿੱਚ ਪਹੁੰਚ ਗਿਆ।
ਇਹ ਖੁਸ਼ੀ ਵਾਲੀ ਗੱਲ ਆ ਕਿ ਹੁਣ ਆਪਣੇ ਵਿੱਚ ਛੋਟਾ ਸਿੱਧੂ ਆ ਗਿਆ, ਜੋ ਕਿ ਰੀਬਰਥ ਹੋਇਆ ਮੇਰੇ ਬਾਈ ਦਾ। ਬਈ ਇਹੋ ਜਿਹਾ ਦੁਨੀਆ 'ਤੇ ਨਾ ਤਾਂ ਕੋਈ ਆਇਆ ਅੱਜ ਤੱਕ ਤੇ ਨਾ ਕੋਈ ਆ ਸਕਦਾ। ਕਿ ਜ਼ਰੂਰ ਉਹਨਾਂ ਨੂੰ ਮਿਲ ਕੇ ਹੀ ਜਾਣਾ ਆ ਹੁਣ ਤੇ ਆਪਣਾ ਛੋਟਾ ਸਿੱਧੂ ਦੇਖ ਕੇ ਹੀ ਜਾਣਾ ਹੁਣ।
ਇਸ ਵਕਤ ਅਸੀਂ ਮੌਜੂਦ ਹਾਂ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ। ਤਾਂ ਦੂਰੋਂ ਦੂਰੋਂ ਲੋਕ ਇੱਥੇ ਆ ਰਹੇ ਨੇ ਤੇ ਪਰਿਵਾਰ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਨੂੰ ਆ ਰਹੇ ਨੇ। ਤਾਂ ਤਸਵੀਰ ਇੱਕ ਵਕਤ ਇਸ ਵਕਤ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਲੋਕ ਦੂਰੋਂ ਦੂਰੋਂ ਪਹੁੰਚ ਰਹੇ ਨੇ। ਤਾਂ ਇੱਥੇ ਇੱਕ ਵੀਰ ਸਪੈਸ਼ਲ, ਜਦੋਂ ਪਤਾ ਲੱਗਾ ਕਿ ਸਿੱਧੂ ਮੂਸੇਵਾਲੇ ਦਾ ਛੋਟਾ ਵੀਰ ਦੁਨੀਆ ਤੇ ਆ ਗਿਆ, ਤਾਂ ਬਾਈ ਨੇ ਟਿਕਟ ਫੜੀ ਤੇ ਕੈਨੇਡਾ ਤੋਂ ਸਿੱਧਾ ਭੱਜ ਕੇ ਮੂਸੇਵਾਲੇ ਦੇ ਘਰ ਦੇ ਵਿੱਚ ਪਹੁੰਚ ਗਿਆ। ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਤੇ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਕੈਨੇਡਾ ਦੇ ਵਿੱਚ?
ਮੈਨੂੰ ਹੋ ਗਿਆ ਲਗਭਗ 8 ਸਾਲ ਹੋ ਗਏ ਜੀ।
8 ਸਾਲ।
ਹਾਂਜੀ।
ਤੇ 8 ਸਾਲ ਦੇ ਵਿੱਚ ਕਿੰਨੇ ਕੁ ਗੇੜੇ ਮਾਰੇ ਪੰਜਾਬ ਦੇ ਵਿੱਚ?
ਮੇਰੇ 8 ਸਾਲ ਦੇ ਵਿੱਚ ਹਰੇਕ ਸਾਲ ਆਲਮੋਸਟ ਲੱਗਦੇ ਹੀ ਰਹਿੰਦੇ ਆ ਤੇ ਆਹ ਕੋਵਿਡ ਵੇਲੇ ਥੋੜ੍ਹਾ ਜਿਹਾ ਰੁਕ ਗਏ ਸੀ। ਹਾਂਜੀ।
ਤੇ ਹੁਣ ਜਦੋਂ ਪਤਾ ਲੱਗਾ ਕਿ ਸਿੱਧੂ ਮੂਸੇਵਾਲੇ ਦਾ ਛੋਟਾ ਵੀਰ ਦੁਨੀਆ ਤੇ ਆਇਆ, ਤਾਂ ਡਾਇਰੈਕਟ ਟਿਕਟ ਲੈ ਕੇ ਤਾਂ ਸਿੱਧਾ ਇੱਥੇ ਪਹੁੰਚੇ?
ਬਿਲਕੁਲ ਬਿਲਕੁਲ ਜੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਘਰ ਦੇ ਵਿੱਚ ਨਵਾਂ ਜੀਅ ਆਇਆ। ਇਨਫੈਕਟ ਕਿ ਸਾਡੇ ਕੈਨੇਡਾ 'ਚ ਵੀ ਸਿੱਧੂ ਮੂਸੇਵਾਲੇ ਵੀਰੇ ਨਾਲ ਹੁੰਦੀ ਰਹਿੰਦੀ ਸੀ ਮੁਲਾਕਾਤਾਂ, ਮੇਰੇ ਕੋਲ ਉੱਥੇ ਵੀ ਅਸੀਂ ਮਿਲਦੇ ਰਹਿੰਦੇ ਸੀ। ਜਦੋਂ last time, first time sorry, ਆਏ ਸੀ 2019 ਦੇ ਵਿੱਚ ਚੰਡੀਗੜ੍ਹ ਸ਼ੋਅ ਲਾਉਂਦੇ ਸੀ, ਨਾਲ ਹੀ ਸੀ। ਪਰ ਬਹੁਤ ਦੁੱਖ ਵਾਲੀ ਗੱਲ ਆ ਕਿ ਬਈ ਹੁਣ ਸਾਡੇ ਵਿੱਚ ਭਾਜੀ ਹੁਣ ਨਹੀਂ ਹੈਗੇ, ਹੈ ਨਾ। ਪਰ ਫਿਰ ਵੀ ਇਹ ਖੁਸ਼ੀ ਵਾਲੀ ਗੱਲ ਆ ਕਿ ਹੁਣ ਆਪਣੇ ਵਿੱਚ ਛੋਟਾ ਸਿੱਧੂ ਆ ਗਿਆ, ਜੋ ਕਿ ਰੀਬਰਥ ਹੋਇਆ ਮੇਰੇ ਬਾਈ ਦਾ, ਹੈ ਨਾ। ਅਤੇ ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਲੈ ਕੇ।
ਅੱਛਾ, ਜਦੋਂ ਬਾਈ ਇੱਥੇ ਹੁੰਦਾ ਸੀ ਤਾਂ ਕਿੰਨੀ ਕੁ ਵਾਰ ਮਿਲਣ ਦਾ ਮੌਕਾ ਮਿਲਿਆ ਉਦੋਂ?
ਇੱਥੇ ਮੈਂ ਇੱਕ ਵਾਰੀ ਪਹਿਲਾਂ ਆ ਚੁੱਕਿਆ ਜੀ ਅਤੇ ਉਦੋਂ
ਨਹੀਂ, ਇਸ ਘਰ ਦੇ ਵਿੱਚ ਨਹੀਂ, ਜਦੋਂ ਸਿੱਧੂ ਮੂਸੇਵਾਲਾ ਇਸ ਦੁਨੀਆ ਤੇ ਸੀ ਉਦੋਂ ਕਿੰਨੀ ਕੁ ਵਾਰ ਮਿਲਣ ਦਾ ਮੌਕਾ ਮਿਲਿਆ?
ਮੈਂ 4-5 ਵਾਰੀ ਮਿਲਿਆ ਉਹਨਾਂ ਨੂੰ। ਉੱਥੇ ਕੈਨੇਡਾ 'ਚ ਵੀ 2-3 ਵਾਰੀ ਤਾਂ ਕੈਨੇਡਾ ਮਿਲਿਆ, ਬਾਕੀ ਇੱਥੇ ਜਦੋਂ ਆਇਆ ਸੀ।
ਪਰਸਨਲੀ ਮਿਲੇ ਸੀ ਜਾਂ ਵੈਸੇ?
ਨਹੀਂ, ਪਰਸਨਲੀ ਜਿੱਦਾਂ ਮਿਲਦੇ ਸੀਗੇ ਅਸੀਂ ਇੱਥੇ ਕੈਨੇਡਾ 'ਚ। ਜਦੋਂ ਇੰਡੀਆ ਆਏ ਸੀਗੇ ਉਦੋਂ 2019 ਦੇ ਵਿੱਚ ਇਹਨਾਂ ਦਾ ਸ਼ੋਅ ਹੁੰਦਾ ਸੀ ਚੰਡੀਗੜ੍ਹ ਦਾ, ਹਰੇਕ ਜਗ੍ਹਾ 'ਤੇ ਲੱਗਦਾ ਸੀ, ਅਤੇ ਉਦੋਂ ਮੈਂ ਸਪੈਸ਼ਲ ਉੱਧਰ ਗਏ ਸੀ, ਉਦੋਂ ਸਟੇਜ ਦੇ ਉੱਤੇ ਅਸੀਂ ਸੀਗੇ ਇਕੱਠੇ।
ਉਦੋਂ ਕੀ ਗੱਲਾਂ ਬਾਤਾਂ ਹੁੰਦੀਆਂ ਸੀ ਜਾਂ ਕਿਹੋ ਜਿਹਾ ਨੇਚਰ ਸੀ ਸਿੱਧੂ ਦਾ?
ਭਾਜੀ ਦਾ ਬਹੁਤ ਬਹੁਤ ਵਧੀਆ ਬਾਈ ਦਾ ਨੇਚਰ ਸੀਗਾ। ਅਤੇ ਹੁਣ ਦੇਖ ਲਓ, ਕੁੱਤੇ ਵੀ ਉਹਨਾਂ ਦਾ ਨਾਂ ਸੁਣ ਕੇ ਭੌਂਕਣ ਲੱਗ ਗਏ ਆ ਕਿ ਵੀ ਨਹੀਂ ਯਾਰ, ਉਹਨਾਂ ਦੀ ਯਾਦ ਤਾਂ ਆਉਂਦੀ ਆ ਨਾ। ਅਤੇ ਪਰ ਗੱਲ ਇੱਦਾਂ ਆ ਕਿ ਬਹੁਤ ਨੇਚਰ ਬਹੁਤ ਵਧੀਆ ਸੀ, ਡਾਊਨ ਟੂ ਅਰਥ ਬੰਦਾ ਸੀ ਬਾਈ। ਇਹੋ ਜਿਹਾ ਦੁਨੀਆ 'ਤੇ ਨਾ ਤਾਂ ਕੋਈ ਆਇਆ ਅੱਜ ਤੱਕ ਅਤੇ ਨਾ ਕੋਈ ਆ ਸਕਦਾ। ਪਰ ਹੁਣ ਮੈਨੂੰ ਲੱਗਦਾ ਕਿ ਦੁਬਾਰਾ ਰੀਬਰਥ ਜਿਹੜਾ ਹੋਇਆ ਆ, ਇਹ ਦਿਲ ਖੁਸ਼ ਕਰਨ ਵਾਲੀ ਗੱਲ ਆ ਭਾਜੀ। ਬਹੁਤ ਬਹੁਤ ਵਧੀਆ ਹੋਇਆ, ਪਰਿਵਾਰ ਦੇ ਲਈ ਬਹੁਤ ਖੁਸ਼ੀਆਂ ਦੇ ਭਰਿਆ ਮੌਕਾ ਆਇਆ ਹੋਇਆ ਅਤੇ ਬਹੁਤ ਵਧੀਆ ਲੱਗਿਆ ਜੀ।
ਅੱਛਾ, ਜਦੋਂ ਪਤਾ ਲੱਗਾ, ਤੁਹਾਡੇ ਤੱਕ ਖਬਰ ਪਹੁੰਚੀ ਕਿ ਛੋਟਾ ਵੀਰ ਆ ਗਿਆ ਇਸ ਦੁਨੀਆ ਤੇ, ਤਾਂ ਉਦੋਂ ਕਿਵੇਂ ਲੱਗਾ, ਕਿਵੇਂ ਦੀ ਖੁਸ਼ੀ ਹੋਈ ਉਦੋਂ? ਤੁਸੀਂ ਡਾਇਰੈਕਟ ਟਿਕਟ ਲੈ ਕੇ ਪਹੁੰਚ ਗਏ?
ਵਿੱਚ ਹੀ ਥੋੜ੍ਹੀ ਲੋਕਾਂ ਦੀ ਇੱਦਾਂ ਹੀ ਖਬਰਾਂ ਤਾਂ ਉੱਡਣੀਆਂ ਸ਼ੁਰੂ ਹੋ ਹੀ ਗਈਆਂ ਸੀਗੀਆਂ ਇਸ ਚੀਜ਼ ਨੂੰ ਲੈ ਕੇ, ਹੈ ਨਾ ਜੀ। ਅਤੇ ਪਰ ਜਦੋਂ ਜਿਸ ਦਿਨ ਅੰਕਲ ਜੀ ਹੁਣਾਂ ਨੇ ਪ੍ਰੋਪਰ ਆਪਣੇ ਪੇਜ ਦੇ ਉੱਤੇ ਮੈਂਸ਼ਨ ਕਰਤਾ ਕਿ ਹਾਂਜੀ ਛੋਟਾ ਸਿੱਧੂ ਸ਼ੁਭਦੀਪ ਸਿੰਘ ਆ ਗਿਆ ਹੋਇਆ, ਅਤੇ ਉਹ ਸਾਨੂੰ ਇੱਕ ਜਿਵੇਂ ਦਿਲ ਦੇ ਵਿੱਚ ਖਿੱਚ ਹੈ ਕਿ ਨਹੀਂ ਯਾਰ ਇੱਕ ਵਾਰੀ ਦੁਬਾਰਾ ਜਾ ਕੇ ਨਾ ਹੁਣ ਮਿਲ ਕੇ ਆਇਆ ਜਾਵੇ ਆਪਣੇ ਭਰਾ ਨੂੰ ਛੋਟੇ।
ਮਤਲਬ ਰੋਕਿਆ ਨਹੀਂ ਗਿਆ ਕੈਨੇਡਾ ਦੇ ਵਿੱਚੋਂ, ਤੇ ਕੈਨੇਡਾ ਵਿੱਚੋਂ ਉਸੇ ਦਿਨ ਹੀ ਟਿਕਟ ਲਈ ਸੀਗੀ ਫਿਰ?
ਹਾਂਜੀ, ਉਸੇ ਦਾ ਨਹੀਂ ਮੈਂ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਤਾਂ ਉਸੇ ਦਿਨ ਸੋਚ ਲਿਆ ਸੀ ਵੀ ਵਾਪਸ ਆਉਣਾ।
ਹੁਣ ਇੱਥੇ ਆ ਕੇ ਤਾਂ ਫਿਰ ਵੀ ਗਰਮੀ ਹੈਗੀ ਆ, ਹੁਣ ਤੁਹਾਨੂੰ ਉੱਥੇ ਦੇ ਹਿਸਾਬ ਨਾਲ ਸਾਨੂੰ ਬਹੁਤ ਹੈ ਨਾ, ਪਰ ਫਿਰ ਵੀ ਨਹੀਂ ਕੋਈ ਚੱਕਰ ਨਹੀਂ ਹੈਗਾ ਭਾਜੀ।
ਭਾਜੀ, ਜਦੋਂ ਆਪਾਂ ਨਾ ਆਪਣੇ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵਿੱਚ ਜਾਣਾ ਹੋਵੇ ਤਾਂ 100 ਚੀਜ਼ਾਂ ਸੋਚਣੀਆਂ ਪੈਂਦੀਆਂ ਨੇ ਕਿ ਯਾਰ ਥੋੜ੍ਹਾ ਕੰਮ ਵੀ ਸਫਰ ਹੋਊਗਾ ਪਿੱਛੇ, ਤਾਂ ਇਹੋ ਜਿਹੀਆਂ ਚੀਜ਼ਾਂ ਕੁਝ ਨਹੀਂ ਸੋਚਿਆ ਵੀ ਸੱਤ ਸਮੁੰਦਰੋਂ ਪਾਰ ਟਿਕਟ ਲਈ, ਕੰਮ ਦਾ ਵੀ ਨਹੀਂ ਸੋਚਿਆ ਡਾਇਰੈਕਟ?
ਨਹੀਂ ਨਹੀਂ ਭਾਜੀ, ਸ਼ਹਿਰ ਤਾਂ ਆਪਣੇ ਆਹੀ ਆ, ਉਹ ਤਾਂ ਅਸੀਂ ਉੱਥੇ ਗਏ ਹੋਏ ਸੀਗੇ ਤਾਂ ਮੁੜ ਕੇ ਆ ਗਏ। ਸ਼ਹਿਰ ਆਪਣੇ ਆਹੀ ਆ ਪੰਜਾਬ, ਠੀਕ ਹੈ ਜੀ। ਪਰ ਆਪਾਂ ਉੱਥੇ ਜਾਂਦੇ ਹਾਂ, ਵਧੀਆ ਕੰਮ ਕਰਦੇ ਹਾਂ, ਦਿਹਾੜੀਆਂ ਲਾਉਂਦੇ ਹਾਂ, ਸਾਰਾ ਕੋਈ ਕੰਮ ਹਰੇਕ ਬੰਦਾ ਕੰਮ ਖਿੱਚ ਕੇ ਰੱਖਦਾ, ਪਰ ਮੇਨ ਜਿਵੇਂ
ਮੇਰੇ ਸਵਾਲ ਕਰਨ ਦਾ ਮਤਲਬ ਇਹ ਸੀ ਕਿ ਇੱਕ ਹੁੰਦਾ ਨਾ ਕਿ ਬਾਹਰ ਤੁਸੀਂ ਕੰਮ ਕਰਦੇ ਹੋ, 100 ਚੀਜ਼ਾਂ ਹੁੰਦੀਆਂ ਨੇ, 100 ਤਿਆਰੀਆਂ ਹੁੰਦੀਆਂ ਨੇ, ਕੰਮ ਵਾਲੇ ਨੂੰ ਵੀ ਕਹਿਣਾ ਹੁੰਦਾ ਜਿੱਥੇ ਅਸੀਂ ਕੰਮ ਕਰਦੇ ਕਿ ਮੈਂ ਵਾਪਸ ਜਾਣਾ ਹੈ, ਛੁੱਟੀ ਲੈਣੀ ਹੁੰਦੀ ਹੈ, ਉਹ ਚੀਜ਼ਾਂ ਸਾਰੀਆਂ ਕਿਸ ਤਰ੍ਹਾਂ ਕੀਤੀਆਂ?
ਹਾਂਜੀ ਹਾਂਜੀ।
ਪਿੱਛੇ ਕੰਮ ਵੀ ਸਫਰ ਹੋਇਆ ਹੋਣਾ।
ਕੰਮ ਤਾਂ ਜੀ ਦੇਖੋ ਇਹ ਤਾਂ ਚੱਲਦਾ ਹੀ ਰਹਿਣਾ, ਇਹ ਤਾਂ ਮਰਦੇ ਦਮ ਤੱਕ ਬੰਦਾ ਨਹੀਂ ਕਰ ਸਕਦਾ ਪੂਰੇ ਆਪਦੇ ਕੰਮ। ਇਹ ਤਾਂ ਅੱਜ ਜਾਂ ਕੱਲ੍ਹ ਜਾਂ ਇੱਕ ਦੋ ਹਫ਼ਤਿਆਂ ਨਾਲ ਕੋਈ ਕੰਮ ਕੋਈ ਵੱਧ ਨਹੀਂ ਜਾਂਦਾ, ਘੱਟ ਨਹੀਂ ਜਾਂਦਾ। ਅਤੇ ਮੈਂ ਤਾਂ ਕਹਿੰਦਾ ਸਗੋਂ ਜਿੰਨੇ ਵੀ ਸੰਗਤਾਂ ਦੇਖ ਰਹੀਆਂ ਨੇ, ਹੁੰਮ ਹੁਮਾ ਕੇ ਪਹੁੰਚੋ, ਇਸ ਖੁਸ਼ੀ ਦਾ ਆਨੰਦ ਮਾਣੋ ਅਤੇ ਵਧੀਆ ਤੁਸੀਂ ਆ ਕੇ ਇਸ ਖੁਸ਼ੀ ਦਾ ਚਾਰ ਚੰਦ।
ਹੁਣ ਕਿੰਨੇ ਕੁ ਦਿਨ ਇੱਥੇ ਰੁਕਣਾ, ਬਾਪੂ ਬਲਕੌਰ ਸਿੰਘ ਹੁਣਾਂ ਨੂੰ ਮਿਲ ਕੇ ਜਾਣਾ?
ਹਾਂਜੀ ਹਾਂਜੀ ਬਿਲਕੁਲ ਜੀ, ਮਿਲ ਕੇ ਜਾਵਾਂਗੇ। ਬਾਕੀ ਹੁਣ ਇਹ ਆ ਕਿ ਹਜੇ ਹੈਗਾ ਮੈਂ ਹਫ਼ਤਾ ਦੋ ਹਫ਼ਤਾ ਇੱਥੇ ਹੈਗਾ, ਅਤੇ ਬਾਕੀ ਜ਼ਰੂਰ ਉਹਨਾਂ ਨੂੰ ਮਿਲ ਕੇ ਹੀ ਜਾਣਾ ਆ ਹੁਣ, ਅਤੇ ਆਪਣਾ ਛੋਟਾ ਸਿੱਧੂ ਦੇਖ ਕੇ ਹੀ ਜਾਣਾ ਹੁਣ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇਹ ਬਾਈ ਹੋਰੀ ਜਦੋਂ ਪਤਾ ਲੱਗਾ ਕਿ ਸਿੱਧੂ ਮੂਸੇਵਾਲੇ ਦਾ ਛੋਟਾ ਵੀਰ ਇਸ ਦੁਨੀਆ 'ਤੇ ਆਇਆ, ਤਾਂ ਡਾਇਰੈਕਟ Canada ਤੋਂ Flight ਲਈ ਇਸੇ ਕਰਕੇ ਵਾਪਸ ਪੰਜਾਬ ਦੇ ਵਿੱਚ ਆਏ ਨੇ ਕਿ ਛੋਟਾ ਜਿਹੜਾ ਸਿੱਧੂ ਹੈ ਉਹਨੂੰ ਦੇਖ ਕੇ ਘਰਦਿਆਂ ਨਾਲ ਮਿਲ ਕੇ ਹੀ ਹੁਣ ਵਾਪਸ ਕੈਨੇਡਾ ਤੇ ਜਾਣਾ ਹੈ। ਤੇ ਹੋਰ ਵੀ ਇੱਥੇ ਬਹੁਤ ਲੋਕ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੈਮਰਾਮੈਨ ਦਵਿੰਦਰ ਨਾਲ ਦਵਿੰਦਰ ਮੰਡ, Dainik Savera TV, Mansa.